ਇੱਕ ਵਾਰ ਤੁਸੀਂ ਦੱਸਿਆ ਵੀ ਜ਼ੋਰ ਰੁਪਈਆਂ ਤੇ ਵੱਧ ਲੱਗ ਗਿਆ, ਭਲਵਾਨ ਢਾਉਣ ਤੇ ਘੱਟ ਲੱਗ ਗਿਆ, ਉਹ ਕਿੱਥੋਂ ਦੀ ਗੱਲ ਸੀ?
ਰਾਜਸਥਾਨ ਦੇ ਵਿੱਚ ਉਹ ਟਿੱਬਾ ਸੀ ਬਹੁਤ ਉੱਚਾ, ਪੋਲਾ ਥਾਂ ਸੀ, ਜ਼ੋਰ ਲੱਤਾਂ ਦੇ ਵੀ ਜ਼ੋਰ ਲੱਗ ਗਏ, ਪੱਟਾਂ ਤੇ ਐਂ ਫੜ ਫੜ ਕੇ ਪੈਸੇ ਫੜਦੇ। ਮੈਂ ਘੁਣ ਤੇ ਲੱਗੇ ਸਾਰੇ 6 ਮਿੰਟ ਹੋਈ ਹੋਣੀ ਕੁਸ਼ਤੀ।
ਅੱਛਾ।
ਤੇ ਉੱਥੇ ਲੱਗ ਗਿਆ ਘੰਟੇ, 2 ਘੰਟੇ ਲੱਗ ਗਏ ਪੈਸੇ ਫੜਨ ਤੇ। ਪਹਿਲਵਾਨ ਮਿਹਰਦੀਨ ਪਹਿਲਵਾਨ ਨਾਲ ਘੁਲਣ ਦੀ ਤਿਆਰੀ ਕਰੀ ਜਾਂਦਾ ਸੀ।
ਠੀਕ ਹੈ।
ਉਹ ਕਹਿੰਦਾ ਮੈਂ ਜਿਹੜਾ ਲਗਾਤਾਰ 10 ਸਾਲ ਭਲਵਾਨੀ ਕਰਕੇ ਤੇ ਮਿਹਰਦੀਨ ਨਾਲ ਘੁਲਣਾ। ਰੌਣੀ ਦੇ ਨਾਲ ਹੀ 1 ਕਿਲੋਮੀਟਰ ਤੇ ਮਦਨੀਪੁਰ ਪਿੰਡ ਹੈ।
ਅੱਛਾ।
ਉੱਥੇ ਮੇਰੀ ਕੁਸ਼ਤੀ ਹੋਈ ਉਹਦੇ ਨਾਲ, 3 ਮਿੰਟਾਂ 'ਚ ਢਾਹ ਲਿਆ ਪਹਿਲਾਂ। ਉਹ ਪਬਲਿਕ ਤਾਂ ਕਹਿੰਦੇ ਹੋ ਗਈ ਕੁਸ਼ਤੀ, ਉਹ ਉਹਨਾਂ ਦਾ ਅਖਾੜਾ ਸਾਰਾ ਹੀ 70-80 ਜਣੇ ਸੀ, ਜਿਹੜਾ ਕਹਿੰਦੇ ਨਹੀਂ ਹੋਈ, ਨਹੀਂ ਹੋਈ, ਮੈਂ ਛੱਡਿਆ।
ਅੱਛਾ।
ਮੈਂ ਕਿਹਾ ਨਹੀਂ ਹੋਈ ਕੁਸ਼ਤੀ, ਕਹਿੰਦਾ ਨਹੀਂ। ਮੈਂ ਦੁਬਾਰੇ ਫੇਰ ਢਾਹ ਲਿਆ।
ਅੱਛਾ।
ਮੈਂ ਕਿਹਾ ਹੁਣ ਨਾਲ ਲੱਗ ਜਾਓ ਸਾਰੇ ਆ ਗਏ।
ਇਹ ਗੱਲ ਸੱਚੀ ਹੈ ਵੀ ਜਦੋਂ ਜਿਹੜਾ ਆਪਾਂ ਗੱਲ ਕਰੀਏ ਮਿਹਰਦੀਨ ਰੁਸਤਮ ਹਿੰਦ ਬਣੇ ਆ, ਤਾਂ ਉਹਨੂੰ ਸਰਕਾਰ ਨੇ ਜ਼ਮੀਨ ਅਲਾਟ ਕੀਤੀ ਸੀਗੀ? ਕਿੰਨੇ ਕਿੱਲੇ ਦਿੱਤੇ ਸੀਗੇ ਤੇ ਕਿਹੜੇ ਜਗ੍ਹਾ 'ਚ?
ਹਾਂਜੀ ਹਾਂਜੀ, 50 ਕਿੱਲੇ ਰਾਜਸਥਾਨ 'ਚ।
50 ਕਿੱਲੇ ਅੱਛਾ।
ਸਾਡੇ ਮੁੱਖ ਮੰਤਰੀ ਹੁੰਦਾ ਸੀ ਸੁਖਾੜੀਆ ਸਾਹਿਬ,
ਅੱਛਾ ਜੀ।
ਉਹ ਵਰਲਡ ਚੈਂਪੀਅਨ ਬਣ ਕੇ ਆਏ ਸੀ ਤੇ ਉਹ 50 ਕਿੱਲੇ ਦੇ ਕੇ ਮੁੱਕਰ ਗਿਆ, 50 ਕਿੱਲੇ ਜ਼ਮੀਨ ਦਿੱਤੀ ਨਹੀਂ।
ਅੱਛਾ।
ਉਦੋਂ ਫਿਰ ਆਪਣੇ ਗਿਆਨੀ ਜੈਲ ਸਿੰਘ ਹੁੰਦਾ ਸੀ ਮੁੱਖ ਮੰਤਰੀ, ਉਹਨੇ ਫਿਰ ਉਹ ਉਨੀ ਕੀਮਤੀ ਜਗ੍ਹਾ ਸ਼ਾਹਕੋਟ ਦਿੱਤੀ ਵੀ ਭਲਵਾਨ ਜੀ ਤੁਸੀਂ ਕਿਤੇ ਵੀ ਘੁਲਣ ਜਾਓਗੇ ਪੰਜਾਬ ਦਾ ਨਾਂ ਲੈਣਾ।
ਹਾਂ, ਮੁੱਖ ਮੰਤਰੀ। ਅੱਛਾ ਜੀ। ਹੂੰ। ਖਰਚਾ ਪੰਜਾਬ ਚੱਕੂ।
ਹਾਂ, ਤੁਸੀਂ ਪੰਜਾਬ ਦਾ ਨਾਂ ਲੈਣਾ ਹੈ।
ਜਦੋਂ ਤੁਸੀਂ ਜਵਾਨੀ 'ਚ ਕਿੰਨੇ ਕਿੰਨੇ ਡੰਡ ਮਾਰਦੇ ਸੀ ਭਲਵਾਨ ਜੀ ਫਿਰ?
ਹਾਂਜੀ, 100, 150, 200 ਲਾ ਤੇ ਉਹ ਤਾਂ ਅਸੀਂ ਭਲਵਾਨੀ ਨੂੰ ਗਿਣਦੇ ਨਹੀਂ। 1000 ਲਾਈਏ ਨਾ ਤੇ 3000 ਮਿਹਨਤ ਲੱਗ ਜਾਂਦੀ ਹੈ ਲਗਾਤਾਰ, 2 ਬੈਠਕਾਂ ਤੇ 1 ਡੰਡਾ।
ਦੋ ਬੈਠ ਕੇ ਇੱਕ ਡੰਡ।
ਹਾਂ, ਤੇ ਜੇ 1500 ਲਾਈਏ 4500, 4500 ਲਾਉਂਦੇ ਰਹੇ।
45 4500। ਜਿਹੜਾ ਤੁਹਾਡਾ ਕਹਿੰਦੇ ਗੁਰੂ ਜੀ ਸੀਗੇ, ਉਹ ਡੰਡ ਗਿਣਦੇ ਨਹੀਂ ਸੀ, ਮੁੜ ਕੇ ਹੀ ਗਿਣਦੇ ਸੀ, ਉਹ ਕਿਵੇਂ ਸੀ?
ਉਹ ਮੁੜਕਾ ਪਸੀਨਾ ਜਦੋਂ ਨਿਕਲਦਾ ਸੀ ਨਾ, ਉਹ ਪਸੀਨਾ ਪਸੀਨਾ ਆ ਕੇ ਵੇਖਦੇ ਸੀ ਵੀ ਵਾਕਿਆ ਹੀ ਇੰਨੇ ਡੰਡ ਲਾ ਦਿੱਤੇ ਉਹਨਾਂ ਨੇ।
ਹਾਂ। ਜਿਹੜੇ ਇਰਾਨ ਦੇ ਪਹਿਲਵਾਨ ਸੀ ਤੁਹਾਡੇ ਟਾਈਮ 'ਚ, ਉਹ ਸਾਰਿਆਂ ਨੂੰ ਤਕੜੇ ਹੁੰਦੇ ਸੀਗੇ?
ਹਾਂ, ਪਹਿਲਾਂ ਉਹ ਸਭ ਤੋਂ ਸਾਰੇ ਮੁਲਕਾਂ ਨਾਲੋਂ ਈਰਾਨ ਦੇ ਪਹਿਲਵਾਨ ਤਕੜੇ ਸੀ। 1.5 ਸਾਲ ਹੋ ਗਿਆ ਈਰਾਨ ਚੋਂ ਪਹਿਲਵਾਨ ਆਇਆ ਸੀ, ਉਹ ਬੰਦੇ ਨੇ ਸਿਫਤ ਕੀਤੀ ਮੇਰੇ ਭਾਈ ਦੀ, ਵੱਡੇ ਦੀ, ਮਿਹਰਦੀਨ ਦੀ।
ਹੂੰ। ਹੂੰ। ਹੂੰ।
ਉਹ ਕਹਿੰਦਾ ਇੱਕ ਮਿਹਰਦੀਨ ਸ਼ਖਸ ਸੀ ਜਿਹੜਾ ਸਾਡੇ ਏਰੀਏ 'ਚੋਂ ਵਰਲਡ ਚੈਂਪੀਅਨ ਬਣ ਕੇ ਆਇਆ, ਨਹੀਂ ਤਾਂ ਸਾਡੇ ਕਿਸੇ ਨੂੰ, ਸਾਡੇ ਪਹਿਲਵਾਨ ਜਿਹੜੇ ਸੀ ਨਾ, ਕਿਸੇ ਪਹਿਲਵਾਨ ਨੂੰ ਜਿੱਤਣ ਦਿੱਤਾ ਹੀ ਨਹੀਂ ਉਹਨਾਂ ਨੇ। ਸ਼ੌਂਕ ਤੋਂ ਬਗੈਰ ਪੁੱਤ ਕੋਈ ਚੀਜ਼ ਨਹੀਂ, ਸ਼ੌਂਕ ਵੱਡੀ ਚੀਜ਼ ਹੈ। ਇੱਕ ਤਾਂ ਸ਼ੌਂਕ ਮਾਂ ਪਿਓ ਨੂੰ ਹੋਣਾ ਚਾਹੀਦਾ, ਇੱਕ ਬੱਚੇ ਨੂੰ ਵੀ ਹੋਣਾ ਚਾਹੀਦਾ ਹੈ। ਫਗਵਾੜੇ ਦਾ ਪ੍ਰਿਤਪਾਲ ਹੈ, ਇੱਕ ਮੁੰਡਾ ਜਸਕਰਨ Jassa Patti ਵੱਜਦਾ, ਉਹ ਵੀ ਬਹੁਤ ਸੋਹਣਾ ਇਸ ਟਾਈਮ ਵਧੀਆ ਪਹਿਲਵਾਨ ਹੈ।
ਹਾਂਜੀ ਹਾਂਜੀ, ਬਿਲਕੁਲ। ਮਤਲਬ ਦੇਖਿਆ ਜਾਵੇ ਤਾਂ ਹੁਣ ਪੰਜਾਬ ਦੇ ਵਿੱਚ ਜਿਹੜਾ Jassa Patti ਪਹਿਲਵਾਨ ਆ ਜਾਂ ਤੁਸੀਂ ਕਿਹਾ ਜਸਕਰਨ, ਇਹ ਹੁਣ ਚੋਟੀ ਦੇ ਪਹਿਲਵਾਨ ਨੇ।
ਹਾਂ ਹਾਂ, ਹਾਂਜੀ ਹਾਂਜੀ, ਇਹ ਆਪਣੇ ਪੰਜਾਬ ਦੇ ਚੋਂ pritpal phagwara ਅਤੇ Jassa Patti, ਇਹ ਇਸ ਟਾਈਮ ਆਪਣੇ ਪੰਜਾਬ 'ਚੋਂ ਆਪਣੇ ਉਹ ਸਿਰੇ 'ਤੇ ਪਹਿਲੇ ਨੰਬਰ 'ਤੇ, ਦੂਜੇ ਨੰਬਰ 'ਤੇ ਇਹ ਹੈ।
ਹੂੰ। ਹੂੰ। ਅੱਛਾ, ਪੂਰੇ ਇੰਡੀਆ ਦੇ ਵਿੱਚ ਦੀ ਗੱਲ ਕਰੀਏ ਤਾਂ ਪੰਜਾਬ 'ਚ ਪਹਿਲੇ ਨੰਬਰ ਤੇ।
ਹਾਂ ਹਾਂ, ਸਾਰੇ ਇੰਡੀਆ 'ਚ ਹੀ। ਪਹਿਲੇ ਦੀ ਗੱਲ ਤਾਂ ਕਣਕਾਂ ਜਿਹੜੀਆਂ ਆਹ ਪਹਿਲਾਂ ਵਾਲੀਆਂ ਫਾਰਮ ਕਣਕਾਂ ਸੀ, ਬਾਜਰੇ ਸੀ, ਮੱਕੀਆਂ ਸੀ, ਉਹਨਾਂ 'ਚ ਤਾਕਤ ਸੀ। ਅੱਜ ਕੱਲ੍ਹ ਤਾਂ ਤਾਕਤ ਵਾਲੀ ਚੀਜ਼ ਹੀ ਨਹੀਂ ਰਹਿ ਗਈ।
ਸਾਰਿਆਂ ਨਾਲੋਂ ਵੱਧ ਜਿਹੜਾ ਤਾਕਤ ਆ ਘਿਓ 'ਚ ਹੁੰਦੀ ਹੈ, ਹਨਾ?
ਹਾਂਜੀ ਹਾਂਜੀ।
ਤੇ ਡਾਕਟਰ ਤਾਂ ਬੰਦ ਕਰੀ ਜਾਂਦੇ ਆ ਸਾਰਿਆਂ ਦੇ।
ਉਹ ਡਾਕਟਰਾਂ ਨੂੰ ਕੀ ਆਖਣਾ ਜੀ।
ਕੋਈ ਸਮਾਂ ਸੀ ਪੰਜਾਬ ਦੇ ਵਿੱਚ ਕਿ ਜਦੋਂ ਹਰ ਪਿੰਡਾਂ ਦੇ ਵਿੱਚ ਜਿਹੜੇ ਹੈਗਾ ਭਲਵਾਨ ਹੋਇਆ ਕਰਦੇ ਸੀ, ਪਿੰਡ ਵਾਲੇ ਦੁੱਧ ਘਿਓ ਇਕੱਠਾ ਕਰਕੇ ਜਿਹੜਾ ਪਹਿਲਵਾਨ ਨੂੰ ਦਿਆ ਕਰਦੇ ਸੀ, ਤੇ ਜਦੋਂ ਪਹਿਲਵਾਨ ਘੁਲਦੇ ਸੀ ਤਾਂ ਪਿੰਡਾਂ ਦੇ ਪਿੰਡ ਇਕੱਠੇ ਹੁੰਦੇ ਸੀਗੇ, ਹਨਾ। ਤਾਂ ਉਸ ਸਮੇਂ ਦੇ ਵਿੱਚ ਜਿਹੜਾ ਹੈਗਾ ਮਸ਼ਹੂਰ ਜਿਹੜਾ ਹੈਗਾ ਭਰਾਵਾਂ ਦੀਆਂ ਜੋੜੀਆਂ, ਕਿਸੇ ਦੀਆਂ ਜੋੜੀਆਂ ਹੁੰਦੀਆਂ, ਪਰ ਇੱਕ ਮਾਂ ਨੇ ਕਹਿੰਦਾ ਵੀ 9 ਪੁੱਤ ਜੰਮੇ ਜਿਹਦੇ 7 ਪਹਿਲਵਾਨ ਹੈ, ਜਿਹਦੇ ਚੋਂ Jeeta palwan, ਕੰਦੀ ਪਹਿਲਵਾਨ ਤੇ ਜਿਹੜਾ ਰੁਸਤਮ ਹਿੰਦ ਮਿਹਰਦੀਨ, ਤੇ ਉਹਨਾਂ ਤੋਂ ਬਿਨਾਂ ਵੀ ਜਿਹੜੇ ਹੈਗੇ ਆ ਬਾਕੀ ਭਰਾ ਵੀ ਪਹਿਲਵਾਨ ਸੀ। ਅੱਜ ਮੇਰੇ ਨਾਲ Jeeta palwan ਨੇ। ਪਹਿਲਵਾਨ ਹਾਂ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅੱਜ ਬਾਈ ਜਦੋਂ ਪਹਿਲਵਾਨ ਸਾਹਿਬ ਤੁਸੀਂ ਆਪਣੀ ਜਵਾਨੀ ਦੀ ਗੱਲ ਕਰਦੇ ਹੋ, ਹਨਾ, ਅੱਜ ਜੀਤੇ ਪਹਿਲਵਾਨ ਨੂੰ ਦੇਖ ਕੇ ਲੱਗਦਾ ਹੋਣਾ ਵੀ ਯਾਰ ਇਹ ਬੰਦਾ ਪਹਿਲਵਾਨੀ ਕਰਦਾ ਹੋਣਾ। ਉਮਰ ਕਿੰਨੀ ਚਿਰ ਹੋ ਗਈ ਹੁਣ?
ਉਮਰ 71ਵਾਂ ਸਾਲ ਲੱਗਾ।
71ਵਾਂ ਸਾਲ ਲੱਗਾ। ਵੈਸੇ ਦੇਖ ਲਓ ਵੀ ਹਜੇ ਵੀ ਗੁੱਗੂ ਗਿੱਲ ਵਾਲੀ ਲੁੱਕ ਹੈ, ਹਨਾ। ਸੋ 71 ਸਾਲ ਹੋ ਗਏ। ਤੇ ਜਦੋਂ ਮੰਨ ਲਓ ਤੁਸੀਂ ਜਦੋਂ ਪਹਿਲਵਾਨੀ ਕਰਨੀ ਸ਼ੁਰੂ ਕੀਤੀ, ਕਿੰਨੇ ਸਾਲ ਦੀ ਉਮਰ ਸੀ?
ਉਦੋਂ 16ਵਾਂ ਸਾਲ 'ਚ ਮੈਂ ਤਿਆਰੀ ਕਰਨ ਲੱਗਾ ਸੀ।
16 ਸਾਲ ਤੋਂ ਲੈ ਕੇ।
ਹਾਂ, 4 ਸਾਲਾਂ 'ਚ ਮੈਂ ਪਹਿਲਵਾਨ ਬਣ ਗਿਆ ਸੀ।
ਉਹ ਮਤਲਬ ਪਹਿਲਵਾਨ ਵਾਸਤੇ ਬਣਨ ਵਾਸਤੇ ਜਿਹੜਾ ਹੈਗਾ ਕੀ ਕਰਨਾ ਪੈਂਦਾ ਸੀ? ਮੰਨ ਲਓ ਖੁਰਾਕ ਚਾਹੀਦੀ ਸੀ, ਡੰਡ ਚਾਹੀਦੀ ਸੀ, ਕੀ ਚਾਹੀਦਾ ਹੁੰਦਾ ਸੀ?
ਹਾਂਜੀ, ਨਾਲ ਖੁਰਾਕ ਵੀ ਜ਼ਰੂਰੀ ਹੈ, ਵਰਜਿਸ਼ ਵੀ ਜ਼ਰੂਰੀ ਹੈ, ਦੋਵੇਂ ਚੀਜ਼ਾਂ ਜ਼ਰੂਰੀ ਹੈ।
ਦੋਵੇਂ ਚੀਜ਼ਾਂ ਜ਼ਰੂਰੀ।
ਜੇ ਇਕੱਲੀ ਖੁਰਾਕ ਖਾਈ ਜਾਈਏ, ਵਰਜਿਸ਼ ਨਾ ਕਰੀਏ, ਢਿੱਡ ਵੱਧ ਜਾਂਦਾ, ਸਰੀਰ ਬੋਝਲ ਹੋ ਜਾਂਦਾ ਹੈ।
ਹੂੰ ਹਾਂ,
ਅਤੇ ਜੇ ਇਕੱਲਾ ਹੀ ਮਤਲਬ ਮਿਹਨਤ ਲਈ ਜਾਈਏ, ਅੰਦਰ ਗਰਮੀ ਪੈ ਜਾਂਦੀ ਹੈ। ਨਾਲ ਖੁਰਾਕ ਅਤੇ
ਜਿਹੜਾ ਹੈ ਮੰਨ ਲਓ ਮਿਹਨਤ ਦੋਵੇਂ ਜ਼ਰੂਰੀ ਹੈ।
ਮਿਹਨਤ ਅਤੇ ਖੁਰਾਕ ਜ਼ਰੂਰੀ ਹੈ, ਦੋਵੇਂ ਚੀਜ਼ਾਂ।
ਤੇ ਜਦੋਂ ਤੁਸੀਂ ਉਦੋਂ ਘੁਲਦੇ ਸੀਗੇ ਤਾਂ ਜਦੋਂ ਮੰਨ ਲਓ ਹਨਾ, ਤੇ ਤੁਸੀਂ ਤਾਂ ਇੱਕ ਵਾਰੀ ਆਪਾਂ ਗੱਲਬਾਤ ਕਰਦੇ ਸੀ ਵੀ ਤੁਹਾਨੂੰ ਜਿਹੜੇ ਹੈ ਕਿੰਨੇ ਰੁਪਏ ਇਕੱਠੇ ਹੋ ਜਾਂਦੇ ਸੀਗੇ, ਮਤਲਬ ਕਿੰਨਾ ਇਕੱਠ ਹੁੰਦਾ? ਇੱਕ ਵਾਰੀ ਤੁਸੀਂ ਦੱਸਿਆ ਵੀ ਜ਼ੋਰ ਰੁਪਈਆਂ ਤੇ ਵੱਧ ਲੱਗ ਗਿਆ, ਭਲਵਾਨ ਢਾਉਣ ਤੇ ਘੱਟ ਲੱਗ ਗਿਆ, ਉਹ ਕਿੱਥੋਂ ਦੀ ਗੱਲ ਸੀ?
ਉਹ ਰਾਜਸਥਾਨ ਦੇ ਵਿੱਚ ਉਹ ਟਿੱਬਾ ਸੀ ਬਹੁਤ ਉੱਚਾ, ਉੱਚਾ ਟਿੱਬਾ ਸੀ ਅਤੇ ਇੱਕ ਇੱਕ ਦੋ ਦੋ ਰੁਪਈਏ ਦਿੰਦੇ ਸੀ ਉਦੋਂ ਲੋਕ।
ਅੱਛਾ
ਉਹ ਘੁਲਣ 'ਤੇ ਜ਼ੋਰ ਘੱਟ, ਦਿੱਲੀ ਦਾ ਪਹਿਲਵਾਨ ਸੀ ਅਤੇ ਘੁਲਣ 'ਤੇ ਜ਼ੋਰ ਘੱਟ ਲੱਗੇ ਅਤੇ ਪੈਸੇ ਫੜਨ 'ਤੇ ਬਹੁਤ ਜ਼ਿਆਦਾ ਜ਼ੋਰ ਲੱਗੇ।
ਅੱਛਾ
ਅਤੇ ਟਿੱਬੇ ਪੋਲਾ ਥਾਂ ਸੀ, ਜ਼ੋਰ ਲੱਤਾਂ 'ਤੇ ਵੀ ਜ਼ੋਰ ਲੱਗ ਗਏ, ਪੱਟਾਂ 'ਤੇ ਐਂ ਫੜ ਫੜ ਕੇ ਪੈਸੇ ਫੜਦੇ। ਮੈਂ ਘੁਲਣ 'ਤੇ ਲੱਗੇ ਸਾਰੇ 6 ਕੁ ਮਿੰਟ ਹੋਈ ਹੋਣੀ ਕੁਸ਼ਤੀ, ਅਤੇ ਉੱਥੇ ਲੱਗ ਗਿਆ ਘੰਟੇ, 2 ਘੰਟੇ ਲੱਗ ਗਏ ਪੈਸੇ ਫੜਨ 'ਤੇ।
ਅੱਛਾ।
ਅਤੇ ਤਾਂ ਕਰਕੇ ਤਾਂ ਤੁਸੀਂ ਹੱਸੀ ਜਾਂਦੇ ਹੋ ਇਸ ਗੱਲ ਦੀ।
ਉਦੋਂ ਮੰਨ ਲਓ ਭਲਵਾਨ ਜੀ, ਮੰਨ ਲਓ ਜਦੋਂ ਉਦੋਂ ਕਿੰਨਾ ਇਕੱਠ ਹੋ ਜਾਂਦਾ ਸੀਗਾ ਜਦੋਂ ਤੁਸੀਂ ਘੁਲਦੇ ਸੀ?
ਮੈਂ ਉਦੋਂ, ਹੁਣ ਤਾਂ ਸੌਆਂ ਦੇ ਹਿਸਾਬ ਨਾਲ, ਹਜ਼ਾਰਾਂ, ਉਦੋਂ ਲੱਖਾਂ ਦੇ ਹਿਸਾਬ ਨਾਲ ਬੰਦੇ ਇਕੱਠੇ ਹੁੰਦੇ, ਇੰਨਾ ਮਤਲਬ ਇਕੱਠ ਹੁੰਦਾ ਸੀ।
ਬੰਦੇ ਇਕੱਠੇ ਹੁੰਦੇ। ਤੇ ਇੱਕ ਵਾਰੀ ਭਲਵਾਨ ਜੀ ਦੱਸਦੇ ਆ ਕਿ ਸ਼ਾਇਦ ਤੁਸੀਂ ਯੂਪੀ ਘੁਲਣ ਗਏ ਸੀ ਜਦੋਂ ਮੰਨ ਲਓ।
ਹਾਂਜੀ ਹਾਂਜੀ, ਉਨਾਓ ਜ਼ਿਲ੍ਹਾ, ਉਹ ਲਖਨਊ ਤੋਂ ਅਗਲੇ ਪਾਸੇ।
ਅੱਛਾ।
ਉਹ ਪਹਿਲਵਾਨ ਮਿਹਰਦੀਨ ਪਹਿਲਵਾਨ ਨਾਲ ਘੁਲਣ ਦੀ ਤਿਆਰੀ ਕਰੀ ਜਾਂਦਾ ਸੀ।
ਠੀਕ ਹੈ।
ਉਹ ਕਹਿੰਦਾ ਮੈਂ ਜਿਹੜਾ ਲਗਾਤਾਰ 10 ਸਾਲ ਭਲਵਾਨੀ ਕਰਕੇ ਤੇ ਮਿਹਰਦੀਨ ਨਾਲ ਘੁਲਣਾ ਹੈ।
ਠੀਕ ਹੈ।
ਇੱਕ ਪਹਿਲਵਾਨ ਹੋਰ ਸੀ ਰੌਣੀ ਤੋਂ, ਮਰੀਕ ਪਹਿਲਵਾਨ, ਉਹ ਵੀ ਕਹਿੰਦਾ ਲੋਕਾਂ ਨੇ, ਪਿੰਡ ਵਾਲਿਆਂ ਨੇ ਬਹੁਤ ਪੈਸੇ ਇਕੱਠੇ ਕਰਕੇ ਦਿੱਤੇ ਉਹਨੂੰ ਘਿਓ ਖਾਣ ਵਾਸਤੇ।
ਹੂੰ।
ਉਹਦਾ ਉਸਤਾਦ ਸੀ ਸਿਕੰਦਰ ਪਹਿਲਵਾਨ।
ਹੂੰ।
ਉਹ ਕਹਿੰਦਾ ਮੈਂ ਮਿਹਰਦੀਨ ਨਾਲ ਘੁਲਾਊਂਗਾ,
ਅੱਛਾ।
ਜਦੋਂ ਤਕੜਾ ਕਰਕੇ ਮਿਹਰਦੀਨ ਨਾਲ ਘੁਲਾਉਣਾ ਹੈ।
ਹੂੰ।
ਆਪਣਾ ਮਰੀਕ ਪਹਿਲਵਾਨ ਦਾ ਪਿੰਡ ਹੈਗਾ ਰੌਣੀ।
ਅੱਛਾ।
ਰੌਣੀ ਦੇ ਨਾਲ ਹੀ 1 ਕਿਲੋਮੀਟਰ 'ਤੇ ਮਦਨੀਪੁਰ ਪਿੰਡ ਹੈ।
ਅੱਛਾ।
ਉੱਥੇ ਮੇਰੀ ਕੁਸ਼ਤੀ ਹੋਈ ਉਹਦੇ ਨਾਲ।
ਹੂੰ।
3 ਮਿੰਟਾਂ 'ਚ ਢਾਹ ਲਿਆ ਪਹਿਲਾਂ।
ਹੂੰ।
ਉਹ ਪਬਲਿਕ ਤਾਂ ਕਹਿੰਦੇ ਹੋ ਗਈ ਕੁਸ਼ਤੀ। ਉਹ ਉਹਨਾਂ ਦਾ ਅਖਾੜਾ ਸਾਰਾ ਹੀ 70-80 ਜਣੇ ਸੀ, ਜਿਹੜਾ ਕਹਿੰਦੇ ਨਹੀਂ ਹੋਈ, ਨਹੀਂ ਹੋਈ, ਮੈਂ ਛੱਡਿਆ।
ਹੂੰ। ਅੱਛਾ।
ਮੈਂ ਕਿਹਾ ਨਹੀਂ ਹੋਈ ਕੁਸ਼ਤੀ? ਕਹਿੰਦਾ ਨਹੀਂ। ਮੈਂ ਦੁਬਾਰੇ ਫੇਰ ਢਾਹ ਲਿਆ। ਮੈਂ ਕਿਹਾ ਹੁਣ ਨਾਲ ਲੱਗ ਜਾਓ ਸਾਰੇ ਆ ਗਏ।
ਅੱਛਾ।
ਉਹ ਪਹਿਲਵਾਨ ਬਹੁਤ ਤਿਆਰੀ 'ਚ, ਭਲਵਾਨ ਨਾਲ ਘੁਲਣ ਦੀ ਤਿਆਰੀ ਕਰੀ ਜਾਂਦਾ ਸੀ।
ਹੂੰ।
ਅਤੇ ਉਹ ਜਿਹੜਾ ਉਨਾਓ ਵਾਲਾ ਸੀ ਲਾਲ ਜੀ ਯਾਦਵ, ਬਨਾਰਸ ਤੋਂ ਸੀ।
ਹੂੰ। ਅੱਛਾ।
ਅਤੇ ਉਹ ਕਹਿੰਦਾ ਮੈਂ ਮਿਹਰਦੀਨ ਨਾਲ 10 ਸਾਲ ਭਲਵਾਨੀ ਕਰਕੇ ਅਤੇ ਮਿਹਰਦੀਨ ਨਾਲ ਘੁਲਣਾ।
ਹੂੰ।
ਮਾਲਕ ਨੇ ਇਹੋ ਜਿਹੀ ਸੁਣੀ। ਪਹਿਲਾਂ ਤਾਂ ਮੈਂ ਵੀ ਜੀ ਛੱਡਦਾ ਸੀ ਉਸ ਤੋਂ, ਇਹ ਤਕੜਾ ਹੈਗਾ ਹੀ ਆ, ਮੈਨੂੰ ਢਾਹ ਤਾਂ ਲਊਗਾ ਹੀ।
ਹੂੰ। ਹੂੰ।
ਮੁੜ ਕੇ ਰੱਬ ਨੇ ਇਹੋ ਜਿਹੀ ਸੁਣੀ, ਮੈਂ ਹੱਲਾ ਤਾਂ ਮਾਰ ਕੇ ਦੇਖ, ਨਹੀਂ ਤੁੱਕਾ ਤਾਂ ਹੈਗਾ ਹੀ ਆ, ਤੀਰ ਚਲਾ ਕੇ ਦੇਖ।
ਹੂੰ। ਹੂੰ।
ਤੀਰ ਚੱਲ ਗਿਆ,
ਹਾਂ, ਤੁਸੀਂ ਢਾਹ ਲਿਆ।
ਉਹ ਢਾਹ ਲਿਆ।
ਤੇ ਮੰਨ ਲਓ ਜਦੋਂ ਉਦੋਂ ਜਿਹੜੀਆਂ ਹੈਗੀਆਂ ਫਿਰ ਬਹੁਤ ਔਰਤਾਂ ਵੀ ਜਿਹੜੀਆਂ ਹੈਗੀਆਂ ਜਿਹੜੀਆਂ ਕੁਸ਼ਤੀਆਂ ਦੇਖਣ ਆਉਂਦੀਆਂ ਸੀਗੀਆਂ।
ਹਾਂ ਹਾਂ ਹਾਂ, ਹੁਣ ਵੀ ਮਤਲਬ ਅੰਬਾਲਾ ਏਰੀਆ, ਉੱਧਰ ਇੱਕ ਪਾਸੇ ਤੀਆਂ ਲੱਗੀਆਂ, ਇੱਕ ਪਾਸੇ ਕੁਸ਼ਤੀਆਂ ਹੋਈ ਜਾਂਦੀਆਂ।
ਹਾਂ। ਹਾਂ। ਅੱਛਾ।
ਉਹ ਲੋਕਾਂ ਨੂੰ ਹਜੇ ਵੀ ਸ਼ੌਕ ਹੈਗਾ।
ਪੰਜਾਬ 'ਚੋਂ ਪਹਿਲਵਾਨੀ ਕਿਵੇਂ ਖਤਮ ਹੋ ਗਈ ਫਿਰ ਹੁਣ ਪੰਜਾਬ ਦੇ ਜੇ ਪਹਿਲਵਾਨ?
ਨਹੀਂ, ਪੰਜਾਬ ਦੇ ਵਿੱਚ ਉੱਧਰ ਅੰਮ੍ਰਿਤਸਰ, ਫਗਵਾੜਾ, ਕਪੂਰਥਲਾ, ਹੁਸ਼ਿਆਰਪੁਰ, ਉੱਧਰ ਤਾਂ ਹੈਗੀ ਆ, ਆਪਣੇ ਏਰੀਏ 'ਚ ਜ਼ਿਲ੍ਹੇ ਬਠਿੰਡੇ 'ਚ ਸ਼ੌਕ ਖਤਮ ਹੋ ਗਿਆ।
ਹਾਂ। ਮਾਲਵੇ 'ਚ ਬਾਹਲੀ ਖਤਮ ਹੋ ਗਈ। ਤੇ ਤੁਸੀਂ ਤਾਂ ਜ਼ਿਆਦਾਤਰ ਇੱਧਰਲੇ ਪਾਸੇ ਘੁਲੇ ਹੋ, ਇੱਧਰ ਸਾਡੇ ਵਾਲੇ ਪਾਸੇ ਮਤਲਬ ਭਲਾਈ ਜਾਣਾ ਹੋ ਗਿਆ, ਕੋਟਲੀ ਹੋ ਗਿਆ ਜਾਂ ਬਠਿੰਡੇ ਏਰੀਆ, ਮੁਕਤਸਰ ਏਰੀਆ, ਅੱਗੇ ਤਾਂ ਬਹੁਤ ਫਿਰ।
ਪਹਿਲਾਂ ਇਸ ਇਲਾਕੇ ਨੂੰ ਸ਼ੌਕ ਹੁੰਦਾ ਸੀ, ਉਹ ਇਲਾਕੇ ਨੂੰ ਮਤਲਬ ਸ਼ੌਕ ਘੱਟ ਗਿਆ ਸੀ।
ਹੂੰ।
ਹੁਣ ਉਹ ਇਲਾਕੇ ਨੂੰ ਸ਼ੌਕ ਹੋ ਗਿਆ ਜ਼ਿਆਦਾ ਅਤੇ ਆਪਣੇ ਇਲਾਕੇ, ਆਪਣੇ ਲੋਕਾਂ ਨੂੰ ਘੱਟ ਗਿਆ।
ਨਹੀਂ, ਹੁਣ ਜਿਵੇਂ ਮੰਨ ਲਓ ਪਹਿਲਵਾਨ ਜੀ, ਜਦੋਂ ਪਹਿਲਾਂ ਤਾਂ ਹੁੰਦਾ ਸੀ ਪਿੰਡ ਆ, ਜਿਹੜੇ ਪਿੰਡ ਦਾ ਪਹਿਲਵਾਨ ਤਕੜਾ ਹੈ ਨਾ, ਤਾਂ ਪਿੰਡ ਵਾਲਿਆਂ ਨੂੰ ਮਾਣ ਹੁੰਦਾ ਸੀ ਯਾਰ ਭਲਵਾਨ ਪੈਦਾ ਕਰਕੇ ਇੱਕ ਅੱਧਾ, ਹੈ ਨਾ।
ਹਾਂਜੀ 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 ਹਾਂਜੀ।
ਤੇ ਫਿਰ ਉਹ ਦੌਰ ਕਦੋਂ ਖਤਮ ਹੋਇਆ ਜਦੋਂ ਮੰਨ ਲਓ ਹੁਣ ਲੋਕ ਕਿਉਂ ਨਹੀਂ ਮੰਨ ਲਓ ਪਹਿਲਵਾਨ ਤਿਆਰ ਕਰਦੇ ਆਪਦੇ ਪਿੰਡਾਂ ਦੇ?
ਬਸ ਉਹ ਭਲਵਾਨੀ ਖਤਮ ਹੋ ਗਈ, ਕਿਸੇ ਨੂੰ ਸ਼ੌਕ ਰਹਿ ਨਹੀਂ ਗਿਆ।
ਹੂੰ।
ਹੁਣ ਉੱਧਰ ਸ਼ੌਕ ਐਸ ਕਾ ਪੈਦਾ ਹੋਈ ਜਾਂਦਾ ਹੈ ਮੁੰਡੇ, ਕਿਉਂ ਪਿੰਡਾਂ ਦੇ ਪਿੰਡ 1 ਲੱਖ ਤੋਂ ਘੱਟ ਤਾਂ ਥੱਲੇ ਝੰਡੀ ਹੈ ਹੀ ਨਹੀਂ ਹਾਂ, 11-11 ਲੱਖ ਦੀ ਵੀ ਝੰਡੀ, ਟਰੈਕਟਰ ਝੰਡੀਆਂ ਤੇ ਕਾਰਾਂ ਕੀ, ਜੀਪਾਂ ਕੀ, ਬਹੁਤ ਹੁਣ ਤਾਂ ਨਾਮ ਰੱਖੇ ਗਏ।
ਹੁਣ।
ਸਾਡੇ ਟਾਈਮ 11 ਰੁਪਏ 21 ਰੁਪਏ ਝੰਡੀ ਦੇ ਹੁੰਦੇ ਸੀ।
11 ਰੁਪਏ 21 ਰੁਪਏ ਜਾਣੇ, ਤੇ ਵੱਧ ਤੋਂ ਵੱਧ ਫਿਰ ਉਦੋਂ ਜਿਹੜਾ ਖਰਚਾ ਫਿਰ ਕਿੰਨਾ ਕੁ ਚੱਲਦਾ ਸੀ ਤੇ ਉਦੋਂ ਦੌਰ ਸਸਤਾ ਸੀ।
ਹਾਂ, ਵੈਸੇ ਉਹ ਹਿਸਾਬ ਲਾਈਏ ਤਾਂ ਉਦੋਂ ਖੁਰਾਕਾਂ ਸਸਤੀਆਂ ਸੀ।
ਅੱਛਾ, ਉਦੋਂ ਮੰਨ ਲਓ ਕਿੰਨਾ ਜਿਹੜਾ ਹੈ ਘਿਓ ਪੀ ਜਾਂਦੇ ਸੀ ਪਹਿਲਵਾਨ, ਮਤਲਬ ਤੁਸੀਂ ਕਿੰਨਾ ਘਿਓ ਪੀ ਜਾਂਦੇ ਸੀ ਜਾਂ ਕਿੰਨੇ ਕੁ
ਮੈਂ ਤਾਂ ਜੀ ਪਾਈਆ ਘਿਓ ਤੋਂ ਵੱਧ ਨਹੀਂ ਪੀਤਾ ਗਿਆ।
ਇੱਕ ਵਾਰੀ 'ਚ?
ਹਾਂ, ਇੱਕ ਵਾਰੀ।
ਤੇ ਭਾਈ ਅੱਜ ਕੱਲ੍ਹ ਤਾਂ ਚਮਚਾ ਨਹੀਂ ਪੀਤਾ ਜਾਂਦਾ ਫਿਰ।
ਹਾਂ ਹਾਂ, ਉਹ ਵੈਸੇ ਹਿਸਾਬ ਲਾਈਏ ਤਾਂ ਪਾਈਆ ਹੀ ਬਹੁਤ ਹੁੰਦਾ ਸੀ।
ਹਾਂ,
ਅਤੇ ਮੇਰੀ ਉਸਤਾਦਨੀ ਸੀ ਮੇਰੀ ਬੀਬੀ, ਉਹ ਮੈਨੂੰ ਤਾਜ਼ਾ ਘਿਓ ਰਿੜਕ ਕੇ ਮੱਖਣ ਗਰਮ ਕਰਕੇ ਉਹ ਤਾਂ ਮੈਨੂੰ ਦਿੰਦੀ ਪਿਆਉਂਦੀ ਸੀ। ਇਸ ਵਾਸਤੇ ਕਿਉਂ ਜਿਹੜਾ ਇਹ ਘਿਓ ਹੁੰਦਾ ਹੈ, ਪੁਰਾਣਾ ਘਿਓ ਪੀ ਲਈਏ ਅਤੇ ਮੁੜ ਕੇ ਬਾਅਦ 'ਚ ਨਕਸ਼ਨ ਪੈ ਜਾਂਦੀ ਹੈ।
ਅੱਛਾ, ਤਾਂ ਕਰਕੇ ਫਿਰ ਤਾਜ਼ਾ ਹੀ ਕੱਢ ਕੇ ਦਿੰਦੇ ਸੀ।
ਹਾਂ, ਇਸ ਵਾਸਤੇ।
ਦੇਖ ਲਓ ਵੀ ਉਦੋਂ ਉਸਤਾਦਾਂ ਤੇ ਉਸਤਾਦ ਕਿੰਨਾ ਪਿਆਰ ਸੀ, ਮੰਨ ਲਾ ਗੁਰੂ ਚੇਲੇ ਦਾ, ਜਿਹੜੀਆਂ ਗੁਰੂ ਮਾਵਾਂ ਹੀ ਹੁੰਦੀਆਂ ਸੀ, ਮੰਨ ਲਾ ਆਪਣੇ ਪੁੱਤਾਂ ਵਾਂਗੂ ਭਲਵਾਨਾਂ ਨੂੰ ਪਾਲਦੀਆਂ ਸੀ।
ਹਾਂਜੀ ਹਾਂਜੀ ਹਾਂਜੀ। ਮੁੰਡਾ ਦਵਿੰਦਰ ਸਿੰਘ ਪਹਿਲਵਾਨ ਮੈਂ ਬੱਚਾ ਨੂੰ ਪਾਲਿਆ ਸੀ, ਬਹੁਤ ਤਕੜਾ ਪਹਿਲਵਾਨ ਬਣਾਇਆ।
ਹੂੰ ਹੂੰ।
ਉਹ ਵੀ ਰਾਜਸਥਾਨ ਕੇਸਰੀ ਹੋਇਆ।
ਅੱਛਾ।
ਅਤੇ ਬਹੁਤ ਮੇਰੇ ਤੋਂ ਵੀ ਇੰਨਾ ਉੱਚਾ, ਉਹ ਬੜਾ ਜਵਾਨ ਆ, ਬੜਾ ਸਭ ਚੇਲੇ ਤਾਂ ਮੇਰੇ ਬਹੁਤ ਸੀ, ਪਰ ਉਹ ਪਹਿਲਵਾਨ ਨੇ ਮੇਰੀ ਇੰਨੀ ਇੱਜ਼ਤ ਕੀਤੀ, ਹਜੇ ਤੱਕ ਵੀ ਮੇਰੇ ਸਾਹਮਣੇ ਉਹਨੇ ਗਲਾਸੀ ਮੈਂ ਸ਼ਰਾਬ ਪੀਂਦਾ ਨਹੀਂ ਵੇਖਿਆ।
ਹਾਂ। ਹੂੰ।
ਪਰਦੇ ਨਾਲ ਪੀਂਦੇ ਤਾਂ ਹੈਗੇ, ਮੁੰਡਾ ਵੀ ਵਿਆਹ ਲਾ, ਗੁੱਡੀ ਵੀ ਵਿਆਹ ਤੀ, ਅਤੇ ਪਰ ਮਤਲਬ ਮੇਰੇ ਸਾਹਮਣੇ ਉਹਨੇ ਕਦੇ ਸ਼ਰਾਬ ਨਹੀਂ ਪੀਤੀ।
ਠੀਕ। ਅੱਛਾ।
ਇੰਨੀ ਮੈਥੋਂ ਡਰ ਮੰਨਦਾ ਜਾਂ ਕੁਝ ਭੈ ਮੰਨਦਾ ਜਾਂ ਉਹਨੂੰ ਸ਼ਰਮ ਕਹਿੰਦਾ, ਸ਼ਰਮ ਬਹੁਤ ਜ਼ਿਆਦਾ ਸ਼ਰਮ ਰੱਖਦਾ।
ਹੂੰ ਹੂੰ। ਜਾਂ ਸ਼ਰਮ ਕਹਿ ਲਈਏ ਗੱਲ। ਤੇ ਮੈਂ ਨਾ ਜਿਹੜਾ ਹੈਗਾ ਤੁਸੀਂ ਮੈਨੂੰ ਲੱਗਦਾ ਜਿਹੜੇ ਹੈਗੇ ਆਪਾਂ ਕਿ ਜਗਦੀਸ਼ ਭੋਲੇ ਨੂੰ ਵੀ ਜਿਹੜੇ ਜ਼ੋਰ ਕਰਾਉਂਦੇ ਰਿਹਾ ਕਹਿੰਦੇ Jeeta palwan.
ਬੜੇ ਬੜੇ ਸ਼ੁਰੂ ਤੋਂ ਕਰਾਇਆ ਹੀ, ਭਲਾਨੀ ਹੋਈ ਕਰਾਈ। ਉਦੋਂ ਇਹ 14 ਸਾਲ ਦਾ ਸੀ।
ਜਗਦੀਸ਼ ਭੋਲਾ।
ਹਾਂਜੀ, ਜਦੋਂ ਇਹਨੂੰ ਸ਼ੁਰੂ ਕਰਾਇਆ ਅਤੇ ਮੁੜ ਕੇ ਬਾਅਦ ਥੋੜ੍ਹੇ ਚਿਰ 'ਚ ਹੀ, 4 ਸਾਲਾਂ 'ਚ ਹੀ ਤਕੜਾ ਹੋ ਗਿਆ।
ਹਾਂ। ਅੱਛਾ, ਜਿਹੜੀ ਜਗਦੀਸ਼ ਭੋਲੇ ਦੀ ਗੱਲ ਕਰੀਏ, ਕਿੰਨਾ ਕੁ ਮੰਨ ਲਓ ਵੈਸੇ ਤਾਂ ਬਹੁਤ ਵੱਡਾ ਰੁਸਤਮ ਹਿੰਦ, ਬਹੁਤ ਵੱਡਾ ਮਤਲਬ ਅਰਜਨ ਅਵਾਰਡ ਹੀ ਸੀ, ਹਨਾ?
ਅਰਜਨਾ ਅਵਾਰਡ।
ਤੇ ਮਤਲਬ ਫਿਰ ਇਹਦੇ ਚ ਕੀ ਇਹਦੇ ਜਿਹੜਾ ਹੈਗਾ ਸ਼ੌਂਕ ਸੀਗਾ ਤੇ ਲਗਨ ਸੀ, ਤੇ ਕਿੱਦਾਂ ਇਹਦੀ ਕਿਵੇਂ ਹਿਸਟਰੀ ਸੀ?
ਨਹੀਂ, ਵੈਸੇ ਇਹਦੇ ਮਾਮਿਆਂ ਨੂੰ ਤਾਂ ਸ਼ੌਕ ਥੋੜ੍ਹਾ ਜਿਹਾ ਸੀ ਵੀ ਇਹਨੂੰ ਤਕੜਾ ਕਰ ਦਿਆਂਗੇ, ਆਪਦਾ ਘਰ ਜ਼ਮੀਨ ਜਾਇਦਾਦ ਸੰਭਾਲੂਗਾ।
ਹਾਂ ਹਾਂ।
ਕੋਈ ਕਿਸਮਤ ਇਹਦੀ ਤਕੜੀ ਪਈ, ਦਿਨੋਂ ਦਿਨ ਦਿਨੋਂ ਦਿਨ ਤਕੜਾ ਹੀ ਹੋਈ ਗਿਆ, ਤਕੜਾ ਹੀ ਹੋ ਗਿਆ, ਤਕੜਾ ਹੀ ਹੋ ਗਿਆ।
ਮਿਹਨਤ ਲਾਈ ਗਿਆ, ਖੁਰਾਕ ਲੱਗੀ ਗਈ ਹੈ।
ਹਾਂਜੀ ਹਾਂਜੀ
ਤੇ ਜੇ ਭਲਵਾਨ ਜੀ ਫਿਰ ਤੁਸੀਂ ਜਿਹੜੇ ਹੈਗੇ ਤੁਸੀਂ ਦੱਸਿਆ ਵੀ ਜਿਹੜੇ ਕਿੱਡੇ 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 ਪਹਿਲਵਾਨ ਢਾਏ ਆ, ਕੋਈ ਜਿਹੜਾ ਹੈ ਕੇਸਰੀ ਵੀ ਢਾਇਆ ਜਿਹੜਾ?
ਹਾਂਜੀ ਹਾਂਜੀ। ਜਿਵੇਂ ਹੁਣ ਯੂਪੀ ਦਾ ਬਨਾਰਸ ਦਾ ਸੀ ਉਹ।
ਅੱਛਾ।
ਉੱਤਰ ਪ੍ਰਦੇਸ਼ ਕੇਸਰੀ ਸੀ ਉਹ।
ਅੱਛਾ।
ਤੇ ਮੈਂ ਤਾਂ
ਕੇਸਰੀ ਮਤਲਬ ਹੁੰਦਾ ਵੀ ਪੂਰੇ ਸਟੇਟ 'ਚ ਤਕੜਾ?
ਹਾਂ ਹਾਂ, ਸਟੇਟ ਤੋਂ ਨਹੀਂ, ਆਪਣਾ ਸੂਬੇ ਚੋਂ।
ਸੂਬੇ 'ਚੋਂ ਮਤਲਬ ਉਹੀ ਹੋ ਗਿਆ ਵੀ ਇਲਾਕੇ 'ਚ ਪੂਰਾ ਤਕੜਾ ਬੰਦਾ।
ਹਾਂ ਹਾਂ ਹਾਂ,
ਤੇ ਜਦੋਂ ਮੰਨ ਲਓ ਪਹਿਲਾਂ ਜਦੋਂ ਤੁਸੀਂ ਪਿੰਡਾਂ 'ਚ ਆਉਂਦੇ ਸੀ, ਕਹਿੰਦੇ ਭਲਵਾਨ ਆਉਣ ਸਾਰ ਪੱਠੇ ਕੁਤਰਨ ਲੱਗ ਪੈਂਦੇ ਸੀ ਲੋਕਾਂ ਦੇ ਵੀ ਯਾਰ ਸਰੀਰ ਬਣਾਉਣਾ ਹੱਥ ਨੇ, ਇਹ ਕਿਵੇਂ ਹੁੰਦਾ ਸੀ ਸਾਰਾ ਸਿਸਟਮ?
ਹਾਂਜੀ ਹਾਂਜੀ ਹਾਂਜੀ, ਇਹ ਵੀ ਸ਼ੌਂਕ ਸੀ। ਇਹਦੇ ਨਾਲ ਮਤਲਬ ਪੱਠੇ ਕੁਤਰਨ ਨਾਲ ਵਰਜਿਸ਼ ਹੋ ਜਾਂਦੀ ਸੀ ਬਾਹਾਂ ਦੀ।
ਅੱਛਾ।
ਜੇ ਜ਼ੋਰ ਜ਼ਾਰ ਨਾ ਲੱਗੇ ਨਾ, ਬਾਹਰ ਖੇਤ ਘੁਲਣ 'ਚ ਜ਼ੋਰ ਘੱਟ ਲੱਗੇ ਤਾਂ ਆਉਣ ਸਾਰ ਪੱਠੇ ਕੁਤਰਨ ਲੱਗ ਪੈਣਾ।
ਹਾਂ, ਕਿੰਨੇ ਫਿਰ ਗੱਡਿਆਂ ਦੇ ਗੱਡੇ ਕੁਤਰ ਦਿੰਦੇ ਸੀ?
ਤੇ ਗੱਡਿਆਂ ਦੇ ਗੱਡੇ ਕੁਤਰ।
ਦੇਖ ਲਾ ਵੀ ਹੁਣ ਟੋਕੇ ਵਾਲੀਆਂ ਮਸ਼ੀਨਾਂ ਤੇ ਵੀ ਲੋਕ ਰੁੱਗ ਲਾਉਣ ਲੱਗ ਪਏ ਆ। ਉਹ ਟਾਈਮ ਸੀਗਾ ਵੀ ਭਲਵਾਨ ਜਿਹੜੇ ਪਹਿਲਾਂ ਪੱਠੇ ਕੁਤਰਦੇ ਸੀਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ
ਕਿਉਂ ਜਿੰਨਾ ਮਸ਼ੀਨ 'ਤੇ ਜ਼ੋਰ ਲੱਗਦਾ ਨਾ, ਓਨਾ ਵਰਜਿਸ਼ ਕਰਨ 'ਤੇ ਵੀ ਨਹੀਂ।
ਹਾਂ,
ਉਹ ਮਤਲਬ ਜਿਹੜਾ ਮਸ਼ੀਨ 'ਤੇ ਜ਼ੋਰ ਵੱਧ ਲੱਗਦਾ ਅਤੇ ਵਰਜਿਸ਼ ਨਾਲ ਘੱਟ ਆ।
ਵਰਜਿਸ਼ ਵੇਲੇ ਹਜੇ ਇੰਨਾ ਮਸਲਾਂ ਦੀ ਪ੍ਰੈਕਟਿਸ ਨਹੀਂ ਹੁੰਦੀ ਹੈ। ਤੇ ਜਿਹੜਾ ਹੁਣ ਫਿਰ ਅੱਜ ਕੱਲ੍ਹ ਕਿੱਥੇ ਅਖਾੜਾ ਚਲਾਉਣੇ ਭਲਵਾਨ ਜੀ ਫਿਰ?
ਹਾਂ, ਅੱਜ ਕੱਲ੍ਹ ਆਪਣਾ ਅਖਾੜਾ ਚੱਲਦਾ ਰਾਜਸਥਾਨ 'ਚ ਜੈਸਰ, ਅਤੇ ਆਪਣਾ ਸ਼ਾਹਕੋਟ ਤਾਂ ਪੁਰਾਣਾ ਅਖਾੜਾ ਹੈ ਹੀ, ਪਰ ਜੈਸਰ ਮੁੰਡੇ ਬਹੁਤ ਤਕੜੇ ਕੀਤੇ ਆ।
ਅੱਛਾ ਜੀ। ਹਾਂ। ਅੱਛਾ।
ਵਧੀਆ ਮੁੰਡੇ ਤਕੜੇ ਭਲਵਾਨ ਹੋ ਗਏ। 26-27 ਮੁੰਡੇ ਆ, 11 ਮੁੰਡੇ ਤਾਂ ਉਹਨਾਂ 'ਚੋਂ ਨੌਕਰੀ ਮਿਲ ਗਈ, ਮਾਸਟਰ ਲੱਗ ਗਏ, PTI, DP ਅਤੇ ਮਾਸਟਰ ਦੂਸਰੇ।
ਅੱਛਾ, ਮਾਸਟਰ ਤੋਂ ਗੱਲ ਯਾਦ ਆਈ, ਫਿਰ ਨੌਕਰੀ ਕਹਿੰਦੇ ਵੀ ਤੁਹਾਨੂੰ ਵੀ ਮਿਲੀਆਂ ਸੀ ਤਿੰਨ।
ਸਾਨੂੰ ਨੌਕਰੀ ਮਿਲ ਗਈਆਂ, ਮੈਨੂੰ 4 ਮਿਲੀਆਂ ਜੀ। ਮੈਂ ਤਾਂ ਨੌਕਰੀ ਨੂੰ ਠੇਡੇ ਮਾਰੇ,
ਅੱਛਾ,
ਮੈਂ ਸੰਭਾਲੀ ਨਹੀਂ ਗਈ।
ਮਤਲਬ ਨੌਕਰੀਆਂ ਤੁਸੀਂ ਉਦੋਂ ਕੀਤੀਆਂ ਨਹੀਂ ਜਦੋਂ ਤੁਹਾਨੂੰ ਮੈਂ ਕਿਤੇ
ਬਸ ਸ਼ੌਕ ਹੀ ਨਹੀਂ ਰੱਖਦੇ ਸੀ ਉਦੋਂ। ਐਂ ਲੱਗਦਾ ਸੀ ਵੀ ਮੈਂ ਤਾਂ ਮਾੜਾ ਮਾੜਾ ਹੁੰਦਾ ਹੀ ਨਹੀਂ, ਐਂ ਤਕੜਾ ਹੀ ਰਹੂੰਗਾ।
ਸਾਰੀ ਉਮਰ ਭਲਵਾਨ ਹੀ ਰਹਿਣਾ। ਨਹੀਂ,
ਐ ਨਹੀਂ ਪਤਾ ਸੀ ਵੀ ਇਹ ਦਿਨ ਵੀ ਆਉਣਗੇ।
ਬੁਢਾਪਾ ਵੀ ਆਉਂਦਾ ਹੀ ਆ।
ਹਾਂਜੀ ਹਾਂਜੀ
ਤੇ ਮਤਲਬ ਕਿ ਜਿਹੜਾ ਹੈਗਾ ਵੀ ਇੱਕ ਗੱਲ ਤਾਂ ਹੈਗੀ ਆ ਵੈਸੇ ਜ਼ਿੰਦਗੀ ਜਿਹੜਾ ਹੈਗਾ ਤੁਹਾਡੇ ਮੰਨ ਲਓ ਅੱਜ ਤੋਂ ਲੱਗ 30-40 ਸਾਲ ਪਹਿਲਾਂ ਜਿਹੜਾ ਹੈਗਾ ਆ ਵੀ ਵੱਜ ਗਿਆ ਸੀਗਾ ਤੁਹਾਡਾ ਢਿੱਡ ਵੀ ਪਾਟਿਆ ਹੋਇਆ।
ਹਾਂਜੀ ਹਾਂਜੀ, ਇਹ ਤਾਂ ਭਲਵਾਨੀ ਖਤਮ ਕਰਤੀ। ਦਰਅਸਲ ਇਹ ਸੱਟ ਨਾ ਵੱਜਦੀ ਖਬਰੇ ਨੌਕਰੀਆਂ ਹੋਰ ਬਥੇਰੀਆਂ ਮਿਲ ਜਾਂਦੀਆਂ।
ਹਾਂ।
ਜਿਹੜੇ ਟਾਈਮ ਸਾਨੂੰ ਨੌਕਰੀ ਮਿਲੀ ਸੀ ਨਾ, ਉਹ ਟਾਈਮ 'ਤੇ ਤਾਂ ਗੌਰਮੈਂਟ ਨੌਕਰੀਆਂ ਦਿੰਦੀ ਸੀ, ਅਤੇ ਮੈਂ ਤਾਂ ਬਿਲਕੁਲ ਅੱਖਰ ਵੀ ਨਹੀਂ ਪੜ੍ਹਨ ਜਾਣਦਾ, ਸਕੂਲ 'ਚ ਗਿਆ ਹੀ ਨਹੀਂ, ਅਤੇ 4 ਨੌਕਰੀਆਂ ਮਿਲੀਆਂ ਅਨਪੜ੍ਹ ਬੰਦੇ ਨੂੰ।
ਹਾਂ। ਹੂੰ। ਹੂੰ। ਤੇ ਇਹ ਗੱਲ ਸੱਚੀ ਹੈ ਵੀ ਜਦੋਂ ਜਿਹੜਾ ਆਪਾਂ ਗੱਲ ਕਰੀਏ ਮੇਹਰਦੀਨ ਰੁਸਤਮ ਹਿੰਦ ਬਣੇ ਆ, ਤਾਂ ਉਹਨੂੰ ਸਰਕਾਰ ਨੇ ਜ਼ਮੀਨ ਅਲਾਟ ਕੀਤੀ ਸੀਗੀ? ਕਿੰਨੇ ਕਿੱਲੇ ਦਿੱਤੇ ਸੀਗੇ ਤੇ ਕਿਹੜੇ ਜਗ੍ਹਾ 'ਚ?
ਹਾਂਜੀ ਹਾਂਜੀ, 50 ਕਿੱਲੇ ਰਾਜਸਥਾਨ 'ਚ।
50 ਕਿੱਲੇ। ਅੱਛਾ।
ਸਾਡੇ ਮੁੱਖ ਮੰਤਰੀ ਹੁੰਦਾ ਸੀ ਸੁਖਾੜੀਆ ਸਾਹਿਬ।
ਅੱਛਾ ਜੀ।
ਉਹ ਕਿਤੇ ਗੰਗਾਨਗਰ ਆਇਆ, ਮੁੰਡਿਆਂ ਨੇ ਕਾਲਜ ਵਾਲਿਆਂ ਨੇ ਉਹਦੇ ਹੈਲੀਕਾਪਟਰ ਨੂੰ ਇੱਟਾਂ ਉੱਟਾਂ ਮਾਰਤੀਆਂ, ਅਤੇ ਭਲਵਾਨ ਕਿਤੇ ਉੱਥੇ ਗਿਆ ਜੈਪੁਰ, ਅਤੇ ਉਹ ਭਲਵਾਨ ਨਾਲ ਔਖਾ ਹੋ ਗਿਆ।
ਹਾਂ। ਹਾਂ।
ਕਹਿੰਦਾ ਮੈਂ ਤੇਰੇ ਜ਼ਿਲ੍ਹੇ 'ਚ ਗਿਆ ਸੀ, ਮੇਰੇ ਨਾਲ ਐਂ ਪਬਲਿਕ ਨੇ ਮੇਰੇ ਐਂ ਕੀਤਾ, ਮੁੰਡਿਆਂ ਨੇ ਡਲੇ ਮਾਰੇ, ਇੱਟਾਂ ਮਾਰੀਆਂ, ਇੱਟਾਂ ਚਲਾਈਆਂ।
ਹਾਂ।
ਉਹ ਕਹਿੰਦਾ ਮੇਰਾ ਉਹਨਾਂ ਨਾਲ ਕੀ ਤਲੁਕਾਤ ਆ, ਮੈਂ ਤਾਂ ਆਪਦੇ ਬਾਹਾਂ ਦੇ ਪਾਣੀ ਨਾਲ ਵਰਲਡ ਚੈਂਪੀਅਨ ਬਣ ਕੇ ਆਏ ਸੀ ਈਰਾਨ ਦੇ ਵਿੱਚੋਂ।
ਹੂੰ। ਅੱਛਾ ਜੀ।
ਤੇ ਉਹ ਵਰਲਡ ਚੈਂਪੀਅਨ ਬਣ ਕੇ ਆਏ ਸੀ ਤੇ ਉਹ 50 ਕਿੱਲੇ ਦੇ ਕੇ ਮੁੱਕਰ ਗਿਆ।
ਅੱਛਾ, 50 ਕਿੱਲੇ ਕਹਿੰਦਾ ਵੀ ਅੱਛਾ, ਪਹਿਲਾਂ 40 50 ਕਿੱਲੇ ਦੇ ਤੇ ਬਾਅਦ ਚ ਮੁੱਕਰ ਗਿਆ ਵੀ ਭਾਈ ਮੇਰੇ ਇੱਟਾਂ ਵੱਜ ਗਈਆਂ।
ਮੈਂ ਨਹੀਂ ਦਿੰਦਾ। ਹਾਂ ਹਾਂ ਹਾਂ।
ਤੇ ਫਿਰ ਜਿਹੜਾ ਹੈਗਾ ਤੁਸੀਂ ਮੰਨ ਲਓ ਵੈਸੇ ਜਿਹੜਾ ਰਾਜਸਥਾਨ ਨੂੰ ਬਿਲੋਂਗ ਕਰਦੇ, ਫਿਰ ਪੰਜਾਬ ਦੇ ਸ਼ਾਹਕੋਟ ਚ ਕਿਵੇਂ ਵਸ ਹੋਇਆ ਫਿਰ?
ਨਹੀਂ, ਸ਼ਾਹਕੋਟ ਫਿਰ ਉਹ 50 ਕਿੱਲੇ ਜ਼ਮੀਨ ਦਿੱਤੀ ਨਹੀਂ।
ਅੱਛਾ।
ਉਦੋਂ ਫਿਰ ਆਪਣੇ ਗਿਆਨੀ ਜੈਲ ਸਿੰਘ ਹੁੰਦਾ ਸੀ ਮੁੱਖ ਮੰਤਰੀ, ਉਹਨੇ ਫਿਰ ਉਹ ਉਨੀ ਕੀਮਤੀ ਜਗ੍ਹਾ ਸ਼ਾਹਕੋਟ ਦਿੱਤੀ, 18 ਕਿੱਲੇ।
ਹਾਂ, ਮੁੱਖ ਮੰਤਰੀ। ਅੱਛਾ ਜੀ। ਮਤਲਬ 50 ਕਿੱਲੇ ਕੀਮਤ ਦੀ, 18 ਕਿੱਲੇ ਇੱਥੇ ਸ਼ਾਹਕੋਟ ਦਿੱਤੇ।
ਹਾਂ, ਤੇ ਉਹ ਮੁਰਤ ਤਾਰ ਕੇ ਫਿਰ ਭਲਵਾਨ ਨੂੰ <clears throat> ਕਹਿਣ ਲੱਗੇ ਵੀ ਭਲਵਾਨ ਜੀ, ਤੁਸੀਂ ਕਿਤੇ ਵੀ ਘੁਲਣ ਜਾਓਗੇ ਪੰਜਾਬ ਦਾ ਨਾਂ ਲੈਣਾ।
ਖਰਚਾ ਪੰਜਾਬ ਚੱਕੂ।
ਹਾਂ, ਤੁਸੀਂ ਪੰਜਾਬ ਦਾ ਨਾਂ ਲੈਣਾ ਤੇ ਰਾਜਸਥਾਨ ਦਾ ਨਾਂ ਹੀ ਨਹੀਂ ਲੈਣਾ।
ਦੇਖ ਲਓ ਵੀ ਕਿੱਦਾਂ ਦੌਰ ਸੀ ਉਹ ਵੀ ਕਿਤੇ ਪੰਜਾਬ ਦੇ ਉੱਤੇ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀਆਂ ਨੇ ਜਿਹੜਾ ਹੈਗਾ ਦੁਆਬੇ ਦੇ ਵਿੱਚ 18-18 ਕਿੱਲੇ ਵੀ ਭਲਵਾਨਾਂ ਨੂੰ ਜਿਹੜੇ ਹੈਗੇ ਆ ਇਨਾਮ ਦੇ ਵਜੋਂ ਦਿੱਤੇ ਹਨਾ।
ਹਾਂਜੀ ਹਾਂਜੀ ਹਾਂਜੀ।
ਸੋ ਅੱਜ ਹਾਕੀ ਤੇ ਉਹ ਦੁਬਾਰਾ ਦੌਰ ਆਇਆ ਯਾਰ ਜਾਂ ਆਪਾਂ ਗੱਲ ਕਰੀਏ, ਪਰ ਹੁਣ ਜੇ ਦੇਖੀਏ ਭਲਵਾਨੀ ਹਰਿਆਣੇ 'ਚ ਬਹੁਤ ਆ, ਜਿਹੜੇ ਮੰਨ ਲਾ ਮੁੰਡੇ ਘੁਲਦੇ ਆ, ਜਿਹੜੇ ਓਲੰਪਿਕ ਜਾਂਦੇ ਆ, ਸਾਰੇ ਹਰਿਆਣੇ ਦੇ ਹੁੰਦੇ ਆ ਧੀਆਂ ਪੁੱਤ।
ਨਹੀਂ, ਹੁਣ ਇਸ ਟਾਈਮ ਮਹਾਰਾਸ਼ਟਰ ਦੇ ਆ।
ਅੱਛਾ, ਮਹਾਰਾਸ਼ਟਰ ਦੇ।
ਮਹਾਰਾਸ਼ਟਰ ਦੇ ਮੁੰਡੇ, ਇੱਕ ਤਾਂ ਜਮਾਂ ਸਿਰੇ ਵਾਲਾ ਹੀ ਹੈ ਉਹ ਸਿਕੰਦਰ ਸ਼ੇਖ, ਉਹ ਮੁੰਡੇ ਨੇ ਤਾਂ ਸੁਹਾਗਾ ਹੀ ਫੇਰਤਾ ਚਾਰ ਚੁਫੇਰੇ।
ਅੱਛਾ ਜੀ।
ਤੇ ਦੋ ਮੁੰਡੇ ਆਪਣੇ ਫਗਵਾੜੇ ਦਾ ਪ੍ਰਿਤਪਾਲ ਆ, ਇੱਕ ਮੁੰਡਾ ਜਸਕਰਨ Jassa Patti ਵੱਜਦਾ, ਉਹ ਵੀ ਬਹੁਤ ਸੋਹਣਾ ਇਸ ਟਾਈਮ ਵਧੀਆ ਪਹਿਲਵਾਨ ਹੈ।
ਹਾਂਜੀ ਹਾਂਜੀ, ਬਿਲਕੁਲ। ਮਤਲਬ ਦੇਖਿਆ ਜਾਵੇ ਤਾਂ ਹੁਣ ਪੰਜਾਬ ਦੇ ਵਿੱਚ ਜਿਹੜਾ Jassa Patti ਪਹਿਲਵਾਨ ਆ ਜਾਂ ਤੁਸੀਂ ਕਿਹਾ ਜਸਕਰਨ, ਇਹ ਹੁਣ ਚੋਟੀ ਦੇ ਪਹਿਲਵਾਨ ਨੇ।
ਹਾਂ ਹਾਂ, ਹਾਂਜੀ ਹਾਂਜੀ। ਇਹ ਆਪਣੇ ਪੰਜਾਬ ਦੇ ਚੋਂ pritpal phagwara ਤੇ Jassa Patti, ਇਹ ਇਸ ਟਾਈਮ ਆਪਣੇ ਪੰਜਾਬ 'ਚੋਂ ਆਪਣੇ ਉਹ ਸਿਰੇ 'ਤੇ ਪਹਿਲੇ ਨੰਬਰ 'ਤੇ, ਦੂਜੇ ਨੰਬਰ 'ਤੇ ਇਹ ਹੈ।
ਅੱਛਾ, ਪੂਰੇ ਇੰਡੀਆ ਦੇ ਵਿੱਚ ਦੀ ਗੱਲ ਕਰੀਏ ਤਾਂ ਪੰਜਾਬ 'ਚ ਪਹਿਲੇ ਨੰਬਰ ਤੇ।
ਹਾਂ ਹਾਂ, ਸਾਰੇ ਇੰਡੀਆ 'ਚ ਹੀ।
ਤੇ ਜੇ ਗੱਲ ਕਰੀਏ ਹੁਣ ਮੰਨ ਲਓ ਅੱਜ ਕੱਲ੍ਹ ਕਿਹੜੇ ਪੰਜਾਬ 'ਚ ਤੁਸੀਂ ਫਗਵਾੜੇ ਵਾਲਾ ਪਾਸਾ ਜਿਹੜਾ ਹੈਗਾ ਜਾਂ ਅੰਮ੍ਰਿਤਸਰ ਵਾਲਾ ਪਾਸਾ, ਉਧਰਲੇ ਪਾਸੇ ਭਲਵਾਨੀ ਰਹਿ ਗਈ, ਤੇ ਇੱਧਰ ਰਾਜਸਥਾਨ ਵਾਲੇ ਪਾਸੇ ਭਲਵਾਨ ਹੈਗੇ ਹਜੇ
ਬਸ ਹੁਣ ਸ਼ੁਰੂ ਹੋਏ ਆ, ਹੁਣ ਸ਼ੌਕ ਹੋਇਆ, ਆਪਾਂ ਹੀ ਸ਼ੁਰੂ ਕਰਾਈ ਹੈ।
ਦੁਬਾਰਾ ਤੋਂ?
ਹੁਣ ਮੁੰਡਿਆਂ ਨੂੰ ਸ਼ੌਕ ਆ, ਬਹੁਤ ਮੁੰਡੇ ਪਹਿਲਵਾਨੀ ਕਰਦੇ ਆ, ਹੁਣ ਬਹੁਤ ਜ਼ਿਆਦਾ ਸ਼ੌਕ ਆ।
ਜਦੋਂ ਹੁਣ ਅੱਜ ਤਾਂ ਤੁਹਾਡਾ ਚਲੋ ਬੁਢਾਪੇ ਆ, ਜਦੋਂ ਤੁਸੀਂ ਜਵਾਨੀ 'ਚ ਸੀ ਕਿੰਨੇ ਕਿੰਨੇ ਡੰਡ ਮਾਰਦੇ ਸੀ ਭਲਵਾਨ ਜੀ ਫਿਰ?
ਹਾਂਜੀ, ਇਕੱਠੇ ਹੀ ਮਤਲਬ ਜੇ ਤਾਂ ਆਪਾਂ ਹੌਲੀ ਹੌਲੀ ਗਿਣ ਕੇ ਮਤਲਬ 100, 150, 200 ਲਾ ਤੇ ਉਹ ਤਾਂ ਅਸੀਂ ਭਲਵਾਨੀ ਨੂੰ ਗਿਣਦੇ ਨਹੀਂ।
ਹੂੰ
ਜਿਹੜੇ ਲਗਾਤਾਰ 1000 ਲਗਾਤਾਰ ਲਾਉਣੇ ਆ ਨਾ, 1000, 1000 ਲਾਈਏ ਨਾ ਤੇ 3000 ਮਿਹਨਤ ਲੱਗ ਜਾਂਦੀ ਹੈ ਲਗਾਤਾਰ।
ਹੂੰ ਹੂੰ
ਦੋ ਡੰਡ ਤੇ ਦੋ ਬੈਠਕਾਂ ਤੇ ਇੱਕ ਡੰਡ।
ਦੋ ਬੈਠ ਇੱਕ ਡੰਡ,
ਹਾਂ, ਤੇ ਜੇ 1500 ਲਾਈਏ 4500, 4500 4500 ਲਾਉਂਦੇ ਰਹੇ।
45 45। ਜਿਹੜਾ ਤੁਹਾਡਾ ਕਹਿੰਦੇ ਗੁਰੂ ਜੀ ਸੀਗੇ, ਉਹ ਡੰਡ ਗਿਣਦੇ ਨਹੀਂ ਸੀ, ਮੁੜ ਕੇ ਹੀ ਗਿਣਦੇ ਸੀ, ਉਹ ਕਿਵੇਂ ਸੀ?
ਉਹ ਮੁੜਕਾ ਪਸੀਨਾ ਜਦੋਂ ਨਿਕਲਦਾ ਸੀ ਨਾ, ਉਹ ਪਸੀਨਾ ਪਸੀਨਾ ਆ ਕੇ ਵੇਖਦੇ ਸੀ ਵੀ ਵਾਕਿਆ ਹੀ ਇੰਨੇ ਡੰਡ ਲਾਏ ਉਹਨਾਂ ਨੇ। ਉਹ ਗਿਣਦੇ ਘੱਟ ਸੀ, ਪਸੀਨਾ ਵੇਖਦੇ ਸੀ ਆ ਕੇ।
ਹਾਂ ਵੀ ਭਾਈ ਆ
ਇੱਥੇ ਕਿਹੜੇ ਕਿਹੜੇ ਆ, ਇੱਥੇ ਕਿਹੜੇ ਕਿਹੜੇ ਆ ਡੱਡੀ। ਅਸੀਂ ਚਾਰ ਪਹਿਲਵਾਨ ਹੁੰਦੇ ਸੀ, ਇੱਕ ਦਾ ਮੂੰਹ ਉੱਧਰ ਨੂੰ, ਇੱਕ ਦਾ ਉੱਧਰ ਨੂੰ, ਇੱਕ ਦਾ ਉੱਧਰ ਨੂੰ, ਇੱਕ ਦਾ ਇੱਧਰ ਨੂੰ, ਇੱਦਾਂ ਐਂ ਕਰਕੇ
ਚਾਰੇ ਮਾਰ ਰਹੇ ਆ।
ਤੇ ਉੱਤੋਂ ਧਮਕ ਪੈਂਦੀ, ਉਹ ਧਮਕ ਹੀ ਗਿਣੀ ਜਾਂਦੇ ਸੀ।
ਅੱਛਾ, ਥੱਲੇ ਉਹ ਤੁਸੀਂ ਚੁਬਾਰੇ 'ਚ ਡੰਡ ਮਾਰਦੇ ਹੋ, ਥੱਲੇ ਬੈਠੇ ਗਿਣੀ ਜਾਂਦੇ।
ਉਹ ਥੱਲੇ ਕੰਨ ਉਹਦਾ ਉੱਤੇ ਹੁੰਦਾ ਸੀ।
ਹਾਂ।
ਤੇ ਸਾਨੂੰ ਪੁੱਛਦਾ, ਕਿੰਨੇ ਲਾਏ ਆ? ਹਾਂਜੀ, 1500 ਲਾਇਆ ਲਗਾਤਾਰ। 4500? ਹੱਟ, ਹਰਾਮ ਦੇ ਗੱਪ ਮਾਰੀ ਜਾਂਦੇ ਆ। 700 ਲਾ ਕੇ ਖੜ੍ਹ ਗਿਆ। ਉਹ ਮੈਂ ਵੇਖਣਾ, ਮੈਂ ਆਖਿਆ ਵੀ ਬੀਬੀ ਨੂੰ ਪੁੱਛਣਾ, ਬੀਬੀ ਕਹਿੰਦਾ ਵੀ, ਉਹ ਕਹਿੰਦੀ ਪੁੱਤ ਇਹ ਥੱਲੇ ਬੈਠਾ ਗਿਣਦਾ ਹੁੰਦਾ ਉਰਦੂ ਦਾ। ਉਹ ਉਸ ਜ਼ਮਾਨੇ ਦੀਆਂ ਉਰਦੂ ਦੀਆਂ 8 ਪੜ੍ਹਿਆ ਸੀ ਮੇਰਾ ਉਸਤਾਦ।
ਅੱਛਾ।
ਗੁਰਦਾਵਰ ਸਿੰਘ ਪਹਿਲਵਾਨ ਸੀ ਨਾਂ ਉਹਦਾ।
ਠੀਕ ਹੈ ਜੀ।
ਸ਼ੰਕਰ ਪਿੰਡ ਹੈ ਨਕੋਦਰ ਤੋਂ ਕੋਈ 4 ਕਿਲੋਮੀਟਰ ਤੇ ਨਾਲ। ਤੇ ਉਹ ਉਰਦੂ 8 ਪੜ੍ਹਿਆ ਸੀ ਤੇ ਐਂ ਲੱਗਦਾ ਸੀ ਵੀ ਅੱਜ ਕੱਲ੍ਹ ਤਾਂ BA MA ਕੀਤੀਆਂ, ਉਰਦੂ ਕਿਸੇ ਨੂੰ ਪੜ੍ਹਨਾ ਹੀ ਨਹੀਂ ਆਉਂਦਾ।
ਨਹੀਂ, ਇੱਕ ਹੁਣ ਇਹ ਕਹਿੰਦੇ ਵੀ ਜਦੋਂ ਤੁਸੀਂ ਕਿਹਾ ਵੀ ਸਾਰਿਆਂ ਨਾਲੋਂ ਜ਼ਿਆਦਾ ਜ਼ੋਰ ਆ, ਜਿਵੇਂ ਆਪਾਂ ਗੱਲਾਂ ਬਾਤਾਂ ਕਰਦੇ ਸੀ, ਸਾਰਿਆਂ ਨਾਲੋਂ ਵੱਧ ਜਿਹੜਾ ਤਾਕਤ ਆ ਘਿਓ 'ਚ ਹੁੰਦੀ ਹੈ, ਹਨਾ?
ਹਾਂਜੀ ਹਾਂਜੀ।
ਤੇ ਡਾਕਟਰ ਤਾਂ ਬੰਦ ਕਰੀ ਜਾਂਦੇ ਆ ਸਾਰਿਆਂ ਦੇ।
ਉਹ ਡਾਕਟਰਾਂ ਨੂੰ ਕੀ ਆਖਣਾ ਜੀ, ਜਿੰਨੀ ਤਾਕਤ ਘਿਓ 'ਚ ਹੈ ਨਾ, ਉਹਨੇ ਹਰੇਕ ਦੂਜੀ ਚੀਜ਼ਾਂ ਦਾ ਆਪਾਂ ਸਵਾਦ, ਇੱਕ ਬਦਾਮਾਂ 'ਚ ਤੇ ਘਿਓ 'ਚ, ਦੋ ਚੀਜ਼ਾਂ 'ਚ ਤਾਕਤ।
ਅੱਛਾ, ਤੇ ਮਤਲਬ ਕਿ ਤੁਸੀਂ ਜਿਹੜਾ ਹੈਗਾ ਅਜੇ ਵੀ ਜਿਹੜੇ ਜਵਾਨ ਪਏ ਹੋ, ਮਤਲਬ ਕਿ ਜਿਹੜਾ ਹੈਗਾ ਜਿਹੜਾ ਉਹ ਜਵਾਨੀ 'ਚ ਜਿਹੜਾ ਬਦਾਮ ਘਿਓ ਖਾਧਾ ਉਹਦਾ ਅਸਰ ਹੀ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਅੱਜ ਕੱਲ੍ਹ ਉਹ ਤਾਂ ਡਾਕਟਰ ਨੇ ਵਹਿਮ ਪਾਇਆ ਵੀ ਬਾਈ ਕੋਲੈਸਟਰੋਲ ਵੱਧ ਜਾਂਦੇ ਆ, ਫਲਾਣਾ ਹੋ ਜਾਂਦਾ ਢਿਮਕਾ।
ਦੇਖੋ ਜੀ, ਕੋਈ ਕੁਛ ਕਹਿ ਨਹੀਂ ਸਕਦਾ, ਡਾਕਟਰ ਤਾਂ ਆਪਦਾ ਫਾਰਮੂਲਾ ਵਰਤਦੇ ਆ, ਉਹ ਆਪਦਾ ਵਰਤਦੇ ਆ, ਅਸੀਂ ਆਪਦਾ ਵਰਤਦੇ। ਸਾਨੂੰ ਤਾਂ ਐਂ ਆ ਵੀ ਘਿਓ ਖਾਧੇ ਬਿਨਾਂ ਭਲਵਾਨ ਹੀ ਨਹੀਂ ਬਣਦਾ।
ਬਿਲਕੁਲ।
ਉਹਦੇ ਵਾਸਤੇ ਤਾਂ ਘਿਓ ਜ਼ਰੂਰੀ ਹੈ।
ਜਿਹੜੇ ਇਰਾਨ ਦੇ ਪਹਿਲਵਾਨ ਸੀ ਤੁਹਾਡੇ ਟਾਈਮ 'ਚ, ਉਹ ਸਾਰਿਆਂ ਨਾਲੋਂ ਤਕੜੇ ਹੁੰਦੇ ਸੀਗੇ?
ਹਾਂ, ਪਹਿਲਾਂ ਉਹ ਸਭ ਤੋਂ ਸਾਰੇ ਮੁਲਕਾਂ ਨਾਲੋਂ ਈਰਾਨ ਦੇ ਪਹਿਲਵਾਨ ਤਕੜੇ ਸੀ।
ਉਹਨਾਂ ਨਾਲ ਕਿਤੇ ਗੱਲ ਹੋਈ ਫਿਰ? ਉਹ ਵੀ ਘਿਓ ਖਾਂਦੇ ਸੀ ਤੇ ਉਹ ਕੀ ਖਾਂਦੇ ਸੀ?
ਨਹੀਂ ਨਹੀਂ, ਉਹਨਾਂ ਨਾਲ ਮੇਰੀ ਤਾਂ ਨਹੀਂ ਗੱਲ ਹੋਈ। ਆ ਪਿੱਛੇ ਜਿਹੇ 2 ਸਾਲ ਹੋਏ, ਉਦੋਂ ਹੋਈ ਸੀ।
ਹੂੰ।
ਹਾਂ, 1.5 ਕੁ ਸਾਲ ਹੋ ਗਿਆ।
ਹੂੰ।
ਈਰਾਨ ਚੋਂ ਪਹਿਲਵਾਨ ਆਇਆ ਸੀ।
ਹੂੰ।
ਉਹ ਬੰਦੇ ਨੇ ਸਿਫਤ ਕੀਤੀ ਮੇਰੇ ਭਾਈ ਦੀ, ਵੱਡੇ ਦੀ, ਮਿਹਰਦੀਨ ਦੀ।
ਹੂੰ।
ਉਹ ਕਹਿੰਦਾ ਇੱਕ ਮਿਹਰਦੀਨ ਸ਼ਖਸ ਸੀ ਜਿਹੜਾ ਸਾਡੇ ਏਰੀਏ 'ਚੋਂ ਵਰਲਡ ਚੈਂਪੀਅਨ ਬਣ ਕੇ ਆਇਆ, ਨਹੀਂ ਤਾਂ ਸਾਡੇ ਕਿਸੇ ਨੂੰ, ਸਾਡੇ ਪਹਿਲਵਾਨ ਜਿਹੜੇ ਸੀ ਨਾ, ਕਿਸੇ ਪਹਿਲਵਾਨ ਨੂੰ ਜਿੱਤਣ ਦਿੱਤਾ ਹੀ ਨਹੀਂ ਉਹਨਾਂ ਨੇ।
ਪੂਰੀ ਦੁਨੀਆ 'ਚ।
ਹਾਂ।
ਠੀਕ। ਤੇ ਜਦੋਂ ਫਿਰ ਮਤਲਬ ਇੰਨੇ ਤੁਸੀਂ ਕਿੰਨੇ ਕੁੱਲ ਕਿੰਨੇ ਭੈਣ ਭਰਾ ਸੀਗੇ?
ਅਸੀਂ ਤਿੰਨ ਤਾਂ ਭੈਣਾਂ ਸਾਡੀਆਂ ਸੀ, 9 ਅਸੀਂ ਭਰਾ ਸੀ, ਤੇ ਉਹਨਾਂ ਵਿੱਚੋਂ 7 ਘੁਲਦੇ ਸੀ, ਕੁਸ਼ਤੀ ਲੜਦੇ ਸੀ।
7 ਕੋਲ ਸੀ। ਹੁਣ ਮਤਲਬ ਦੁਨੀਆ ਤੇ ਤੁਸੀਂ ਜਿਹੜੇ ਹੈਗੇ ਇਕੱਲੇ ਹੀ ਰਹਿ ਗਏ ਤੇ ਹੈਗੇ ਦੋ ਦੋ ਭਰਾ ਰਹਿ ਗਏ?
ਦੋ ਦੋ। ਹਾਂ, ਛੋਟੇ ਤੋਂ ਵੱਡਾ ਤੇ ਇੱਕ ਮੈਂ।
ਅੱਛਾ।
ਤੇ 7 ਰੱਬ ਦੇ ਘਰੇ ਚਲੇ ਗਏ।
ਫਿਰ ਕਿਵੇਂ ਦੇਖਦੇ ਹੋ ਜ਼ਿੰਦਗੀ ਨੂੰ ਸਾਰੀ ਨੂੰ, ਮੰਨ ਲਓ ਕਿਵੇਂ ਕਿਵੇਂ ਸਾਰੀ ਜ਼ਿੰਦਗੀ ਦਾ ਤਜਰਬਾ ਰਿਹਾ ਵੀ ਜੇ ਕਿਸੇ ਨੇ?
ਹੁਣ ਜ਼ਿੰਦਗੀ ਐ ਵੀ ਜਿਹੜੇ ਤਾਂ ਹਾਲਾਤ ਆ, ਜਿਹੜੇ ਮਤਲਬ ਮੁੰਡੇ ਅੱਜ ਕੱਲ੍ਹ ਦੇ ਨਵੇਂ, ਨਸ਼ਿਆਂ ਨੇ ਉਹਨਾਂ ਨੂੰ ਤਾਂ ਨਸ਼ਿਆਂ ਨੇ ਖਾ ਲਿਆ, ਜਾਂ ਨਸ਼ਿਆਂ ਨਾਲ ਪ੍ਰੇਮ ਹੈ, ਜਾਂ ਮੋਬਾਈਲਾਂ ਨਾਲ ਪ੍ਰੇਮ ਹੈ। ਇੱਧਰ ਕਿਸੇ 100 ਦੇ ਵਿੱਚੋਂ 10 ਜਣਿਆਂ ਨੂੰ ਪ੍ਰੇਮ ਹੋਊਗਾ ਵੀ ਮੈਂ ਕਬੱਡੀ, ਬਾਸਕਟਬਾਲ ਜਾਂ ਕੋਈ ਗੇਮ ਕਰਾਂ ਜਾਂ ਕੁਸ਼ਤੀ ਕਰਾਂ। ਅਤੇ ਹੋਰ ਸ਼ੌਂਕ ਤੋਂ ਬਗੈਰ ਪੁੱਤ ਕੋਈ ਚੀਜ਼ ਨਹੀਂ। ਸ਼ੌਂਕ ਵੱਡੀ ਚੀਜ਼ ਹੈ। ਇੱਕ ਤਾਂ ਸ਼ੌਂਕ ਮਾਂ ਪਿਓ ਨੂੰ ਹੋਣਾ ਚਾਹੀਦਾ ਹੈ, ਇੱਕ ਬੱਚੇ ਨੂੰ ਵੀ ਹੋਣਾ ਚਾਹੀਦਾ ਹੈ। ਇੱਕ ਬੱਚੇ ਨੂੰ ਆਪਾਂ ਮਾਰ ਕੇ ਖੀਰ ਖਵਾਈਏ ਤਾਂ ਉਹ ਨਹੀਂ, ਧੱਕੇ ਨਾਲ ਜੇ ਆਖੀਏ ਵੀ ਭਲਵਾਨੀ ਕਰ, ਜੇ ਉਹਨੂੰ ਸ਼ੌਂਕ ਹੀ ਨਾ ਹੋਵੇ। ਉੱਧਰ ਮਾਂ ਪਿਓ ਨੂੰ ਵੀ ਹੋਵੇ ਅਤੇ ਉਹਨੂੰ ਵੀ ਸ਼ੌਂਕ ਹੋਵੇ, ਦੋਵੇਂ ਚੀਜ਼ਾਂ ਦਾ।
ਫੇਰ ਹੀ ਮਤਲਬ ਦੋਵੇਂ ਫੇਰ ਹੀ ਗੱਲ ਬਣਦੀ ਹੈ।
ਹਾਂ, ਫਿਰ ਜਾ ਕੇ ਭਲਵਾਨੀ ਵੀ ਤਾਂ ਅਤੇ ਸ਼ੌਂਕ ਵੀ ਉਹਨੂੰ ਜੇ ਸ਼ੌਂਕ ਰੱਖਦਾ ਹੋਵੇ ਤਾਂ ਤਕੜਾ ਹੋਊਗਾ।
ਤੇ ਪਹਿਲਾਂ ਖੁਰਾਕਾਂ ਫਿਰ ਹੁਣ ਵਾਲੀਆਂ ਖੁਰਾਕਾਂ ਤੇ ਪਹਿਲੀਆਂ 'ਚ ਕੀ ਫਰਕ ਰਹਿ ਗਿਆ ਹੁਣ?
ਪਹਿਲਾਂ ਵਾਲੀਆਂ ਖੁਰਾਕਾਂ ਦਾ ਦਿਨ ਅਤੇ ਰਾਤ ਦਾ ਫਰਕ ਹੈ।
ਹਾਂ
ਜਿਹੜੀ ਉਹ ਖੁਰਾਕ 'ਚ ਜਾਨ ਸੀ ਨਾ, ਅੱਜ ਕੱਲ੍ਹ ਦੀ ਖੁਰਾਕ 'ਚ ਕਾਹਨੂੰ ਜਾਨ ਹੈ। ਅੱਜ ਕੱਲ੍ਹ ਤਾਂ ਪਹਿਲੇ ਦੀ ਗੱਲ ਤਾਂ ਕਣਕਾਂ ਜਿਹੜੀਆਂ ਆਹ ਪਹਿਲਾਂ ਵਾਲੀਆਂ ਫਾਰਮ ਕਣਕਾਂ ਸੀ, ਬਾਜਰੇ ਸੀ, ਮੱਕੀਆਂ ਸੀ, ਉਹਨਾਂ 'ਚ ਤਾਕਤ ਵਾਲੀ, ਉਹਨਾਂ 'ਚ ਤਾਕਤ ਸੀ। ਅੱਜ ਕੱਲ੍ਹ ਤਾਂ ਤਾਕਤ ਵਾਲੀ ਚੀਜ਼ ਹੀ ਨਹੀਂ ਰਹਿ ਗਈ। ਫਿਰ ਮੱਝਾਂ ਨੂੰ ਆਪਾਂ ਪਹਿਲਾਂ ਪੁਰਾਣੀਆਂ ਬੁੜੀਆਂ ਤੜਕੇ ਉੱਠਦੀਆਂ ਸੀ 4 ਵਜੇ, ਛੋਲੇ ਵੜੇਵੇਂ ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ ਉਹਨਾਂ ਨੂੰ ਬੋਲਦੇ ਸੀ ਵੰਡ, ਉਖਲੀ 'ਚ ਪਾ ਪਾ ਕੇ ਕੁੱਟ-ਕੁੱਟ ਕੇ ਉਹਨੂੰ ਪਾਉਂਦੀਆਂ ਸੀ। ਅਤੇ ਅੱਜ ਕੱਲ੍ਹ ਤਾਂ ਬਸ ਦਲੇ ਦਲਾਇਆ ਸਾਰਾ ਕੋਈ ਫੀਡ ਫੂਡ ਜਾਂਦਾ ਹੈ, ਰਲਾ ਕੇ ਅਤੇ ਪਰਾਂ ਕਰਦੀਆਂ।
4 ਮਿੰਟਾਂ 'ਚ ਨਿਬੜ ਜਾਂਦਾ ਕੰਮ।
ਹੋਰ
ਤੇ ਹੁਣ ਜਿਹੜੇ ਹੁਣ ਦੇ ਭਲਵਾਨਾਂ ਨੂੰ ਕਿਵੇਂ ਦੇਖਦੇ ਹੋ? ਚਲੋ ਜੇ ਆ ਤੇ ਪੁਰਾਣੇ ਭਲਵਾਨਾਂ ਨੂੰ ਮੰਨ ਲਓ ਹੁਣ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਹੁਣ ਨਵੇਂ ਮੁੰਡੇ ਤਿਆਰ ਹੋ ਰਹੇ ਆ ਤੁਹਾਡੇ ਕੋਲੋਂ ਜਾਂ ਹੋਰਾਂ ਤੋਂ ਵੀ, ਉਹ ਤੁਹਾਡੇ ਤੋਂ ਅੱਗੇ ਜਾਣਗੇ?
ਕਿਸਮਤ, ਕਿਸਮਤ ਵੱਡੀ ਹੈ, ਕਿਸਮਤ ਕੰਮ ਕਰੂਗੀ ਉਹਨਾਂ ਦਾ। ਕਿਸਮਤ ਸਭ ਤੋਂ ਵੱਡੀ ਕਿਸਮਤ ਹੈ। ਹੋ ਸਕਦਾ ਵੀ ਉਦੋਂ ਵੀ ਤਕੜੇ ਹੋ ਜਾਣ।
ਹਾਂ ਕਿ ਮਿਹਨਤ ਕਰੀ ਜਾਂਦੇ।
ਮਿਹਨਤ, ਵਰਜਿਸ਼ ਮਿਹਨਤ ਦੇ ਸਿਰ 'ਤੇ ਹੈ ਇਹ, ਖੁਰਾਕ ਦੇ ਤੇ ਮਿਹਨਤ ਦੇ ਸਿਰ 'ਤੇ।
ਚਲੋ ਭਲਵਾਨ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।